ਇਸ ਭੱਜ ਦੌੜ ਦੀ ਦੁਨੀਆ ਦੇ ਵਿੱਚ ਹਰ ਕੋਈ ਪੈਸਾ ਕਮਾਉਣਾ ਚਾਹੁੰਦਾ ਹੈ, ਉਹ ਹਰ ਇੱਕ ਤਰੀਕੇ ਦੇ ਨਾਲ ਕਮਾਉਣਾ ਚਾਹੁੰਦਾ ਹੈ। ਜੇਕਰ ਤੁਹਾਨੂੰ ਕੋਈ ਸੁਨਹਿਰੀ ਮੌਕਾ ਮਿਲੇ ਤਾਂ ਤੁਸੀਂ ਉਸ ਨੂੰ ਗਵਾਓਗੇ ਜਾਂ ਨਹੀਂ? ਤਾਂ ਜੀ ਹਾਂ, ਇਹ ਖਬਰ ਇਸੇ ਮੁਤੱਲਕ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹੁਣ 9200 ਰੁਪਏ ਮਹੀਨਾ ਕਮਾਉਣ ਦਾ ਮੌਕਾ ਜਿਹੜਾ ਆ ਉਹ ਹੱਥੋਂ ਗਵਾ ਨਾ ਲਿਓ, ਕਿਉਂਕਿ ਇਹ ਤੁਹਾਨੂੰ ਸੁਨਹਿਰੀ ਮੌਕਾ ਮਿਲ ਰਿਹਾ। ਤਾਂ ਇਸ ਦੇ ਵਿੱਚ ਨਾ ਤਾਂ ਤੁਹਾਡੇ ਪੈਸੇ ਡੁੱਬਣ ਦੀ ਜਿਹੜੀ ਹੈ ਕਿ ਉਹ ਖਤਰਾ ਹੈ ਤੇ ਇਸ ਦੇ ਵਿੱਚ ਸਰਕਾਰ ਵੀ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਏਗੀ। ਆਖਿਰਕਾਰ ਇਹ ਮੌਕਾ ਕੀ ਹੈ, ਇਸ ਦੇ ਬਾਰੇ ਕੀ ਜਾਣਕਾਰੀ ਹੈ, ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਹੁਣ ਹਰ ਇੱਕ ਇਨਸਾਨ ਨੂੰ ਜਿਹੜਾ ਕਿ 9200 ਰੁਪਏ ਕਮਾਉਣ ਦਾ ਮੌਕਾ ਮਿਲ ਰਿਹਾ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਕਿ ਪੋਸਟ ਆਫਿਸ ਵੱਲੋਂ ਇੱਕ ਜਿਹੜੀ ਹੈ ਸਕੀਮ ਖੋਲੀ ਗਈ ਹੈ, ਜਿਸ ਦੇ ਵਿੱਚ ਇਹ ਮੌਕਾ ਤੁਹਾਨੂੰ ਦਿੱਤਾ ਜਾ ਰਿਹਾ ਹੈ। ਕੀ ਸਾਰੀ ਪ੍ਰੋਸੈਸ ਹੈ, ਉਸ ਦੇ ਲਈ ਤੁਹਾਨੂੰ ਕੀ ਦਸਤਾਵੇਜ਼ ਰੱਖਣੇ ਹੋਣਗੇ ਜਾਂ ਕੀ ਨਿਯਮ ਹੋਣਗੇ, ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਜੇ ਤੁਸੀਂ ਵੀ ਮਹੀਨਾਵਾਰ ਨਿਵੇਸ਼ ਕਰਕੇ ਮਹੀਨਾਵਾਰ ਆਮਦਨ ਕਮਾਉਣਾ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ ਤੇ ਇਸ ਨੂੰ ਅੰਤ ਤੱਕ ਜ਼ਰੂਰ ਦੇਖਣਾ ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਹੈ ਉਹ ਮਿਸ ਨਾ ਹੋ ਸਕੇ। ਪੋਸਟ ਆਫਿਸ ਵੱਲੋਂ ਜਿਹੜੀ ਹੈ ਇੱਕ ਯੋਜਨਾ ਕੱਢੀ ਗਈ ਹੈ, ਇਹ ਸਰਕਾਰੀ ਸਕੀਮ ਹੈ ਜਿਸ ਦੇ ਵਿੱਚ ਤੁਸੀਂ ਨਿਵੇਸ਼ ਕਰਕੇ ਤੁਸੀਂ ਹਰ ਮਹੀਨੇ ਨਿਯਮਤ ਆਮਦਨ ਕਮਾ ਸਕਦੇ ਹੋ। ਤਾਂ ਇਹ ਸਕੀਮ ਦੀ ਮਿਆਦ ਜਿਹੜੀ ਆ 5 ਸਾਲ ਤੱਕ ਦੀ ਹੈ। ਸਭ ਤੋਂ ਪਹਿਲਾਂ ਸਮਝਦੇ ਹਾਂ ਕਿ ਆਖਿਰਕਾਰ ਪੋਸਟ ਵਿਭਾਗ ਵੱਲੋਂ ਕਿਹੜੀ ਸਕੀਮ ਕੱਢੀ ਗਈ ਹੈ, ਕੀ ਉਸ ਦਾ ਨਾਮ ਹੈ, ਤੁਹਾਨੂੰ ਉਸ ਦਾ ਕੀ ਲਾਭ ਹੋਣ ਵਾਲਾ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੋਸਟ ਆਫਿਸ ਵੱਲੋਂ ਜਿਹੜੀ ਹੈ ਇਹ ਜੋ ਸਕੀਮ ਕੱਢੀ ਗਈ ਹੈ, ਇਸ ਦਾ ਨਾਮ ਹੈ post office monthly income scheme. ਇਹ ਭਾਰਤ ਸਰਕਾਰ ਦੀ ਇੱਕ ਗਰੰਟੀਸ਼ੁਦਾ ਸਕੀਮ ਹੈ ਜੋ ਪੋਸਟ ਆਫਿਸ ਦੁਆਰਾ ਚਲਾਈ ਜਾਂਦੀ ਹੈ। ਇਹ ਨਿਵੇਸ਼ਕਾਂ ਨੂੰ ਸਥਿਰ ਤੇ ਜੋਖਿਮ ਰਹਿਤ ਆਮਦਨ ਲਈ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ, ਜਿਸ ਦੇ ਨਾਲ ਜੋ ਜਨਤਾ ਹੈ ਉਹ ਇਸ ਦਾ ਲਾਭ ਲੈ ਸਕਦੀ ਹੈ। ਤਾਂ ਹੁਣ ਇਹਦਾ ਪ੍ਰੋਸੈਸ ਕੀ ਹੋਏਗਾ? ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਦੇ ਵਿੱਚ ਤੁਸੀਂ ਮਾਸਿਕ ਆਮਦਨ ਯੋਜਨਾ ਘੱਟੋ ਘੱਟ ਰਕਮ ਦੀ ਜੇਕਰ ਗੱਲ ਕਰੀਏ ਤਾਂ 1000 ਰੁਪਏ ਜਮ੍ਹਾਂ ਕਰਵਾ ਕੇ ਆਪਦਾ ਖਾਤਾ ਜਿਹੜਾ ਆ ਉਹ ਖੋਲ ਸਕਦੇ ਹੋ। ਹੁਣ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਆਖਿਰਕਾਰ ਕਿੰਨੀ ਰਕਮ ਜਿਹੜੀ ਆ ਇਸ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹੋ ਜਾਂ ਇਸ ਦੇ ਵਿੱਚ ਵੱਧ ਤੋਂ ਵੱਧ ਕਿੰਨੀ ਰਕਮ ਜਿਹੜੀ ਆ ਉਹ ਜਮ੍ਹਾਂ ਕਰਵਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਘੱਟੋ ਘੱਟ ਰਕਮ ਜਿਹੜੀ ਹੈ ਘੱਟ ਤੋਂ ਘੱਟ 1000 ਰੁਪਏ ਪੋਸਟ ਆਫਿਸ ਮਾਸਿਕ ਆਮਦਨ ਯੋਜਨਾ ਦੇ ਵਿੱਚ 1000 ਰੁਪਏ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਤਾਂ ਇਸ ਦੇ ਵਿੱਚ 1000 ਰੁਪਏ ਦੇ ਗੁਣਾ ਵਿੱਚ ਨਿਵੇਸ਼ ਕੀਤਾ ਜਾ ਸਕਦਾ ਹੈ। ਤਾਂ ਇੱਕ ਖਾਤੇ ਲਈ ਘੱਟ ਤੋਂ ਘੱਟ ਜੋ ਜਮ੍ਹਾਂ ਰਾਸ਼ੀ ਹੈ ਤਾਂ ਉਹ 9 ਲੱਖ ਰੁਪਏ ਜਿਹੜੀ ਆ ਤੁਸੀਂ ਰੱਖ ਸਕਦੇ ਹੋ। ਤਾਂ ਜੋੜੀ ਖਾਤੇ ਦੇ ਲਈ ਮੰਨ ਲਓ ਵੀ ਜੇ ਕਿਸੇ ਦੀ ਇਹ ਸਲਾਹ ਬਣਦੀ ਹੈ ਕਿ ਜੁਆਇੰਟ ਖਾਤਾ ਖੁਲਾਉਣਾ ਹੈ, ਤਾਂ ਉਸ ਦੇ ਲਈ ਵੱਧ ਤੋਂ ਵੱਧ 15 ਲੱਖ ਰੁਪਏ ਜਿਹੜੇ ਆ ਇਸ ਦੇ ਵਿੱਚ ਜਮ੍ਹਾਂ ਕਰ ਸਕਦੇ ਹੋ। ਤਾਂ ਕਈ ਵਾਰ ਵਿਚਾਰ ਇਹ ਬਣਦਾ ਹੈ ਕਿ ਹੁਣ ਇੱਕ ਸਾਲ ਬੀਤ ਚੁੱਕਿਆ ਹੈ, ਤਾਂ ਇਸ ਸਾਲ ਦੇ ਵਿੱਚ ਤਾਂ ਇਹ ਆਮਦਨ ਜਿਹੜੀ ਹੈ ਸਾਨੂੰ ਜ਼ਰੂਰਤ ਪੈਂਦੀ ਹੈ ਜਾਂ ਸਾਨੂੰ ਜਿਹੜੀ ਹੈ ਇਸ ਪੈਸੇ ਦੀ ਲੋੜ ਪੈ ਗਈ ਹੈ, ਤਾਂ ਤੁਸੀਂ ਕਢਵਾਉਣਾ ਚਾਹੁੰਦੇ ਹੋ, ਉਸ ਦੇ ਬਾਰੇ ਵੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਲੈ ਲਓ। ਤਾਂ ਜੇਕਰ ਤੁਸੀਂ ਇੱਕ ਵਾਰ ਨਿਵੇਸ਼ ਕਰ ਦਿੰਦੇ ਹੋ ਤਾਂ ਸਾਲ ਤੋਂ ਪਹਿਲਾਂ ਤੁਸੀਂ ਇਸ ਦੇ ਵਿੱਚੋਂ ਪੈਸੇ ਬਿਲਕੁਲ ਵੀ ਨਹੀਂ ਕਢਵਾ ਸਕਦੇ। ਜੇਕਰ ਤੁਸੀਂ ਪੈਸੇ ਇਸ ਦੇ ਵਿੱਚੋਂ ਕਢਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਸਾਲ ਦਾ ਸਮੇਂ ਦਾ ਇੰਤਜ਼ਾਰ ਕਰਨਾ ਪਏਗਾ। ਇੱਕ ਸਾਲ ਤੋਂ ਬਾਅਦ 1 ਤੋਂ 3 ਸਾਲ ਦੇ ਅੰਦਰ ਅੰਦਰ ਖਾਤਾ ਬੰਦ ਕਰਨ ਤੇ ਜੇਕਰ ਤੁਸੀਂ ਕਰੋਗੇ ਇੱਕ ਸਾਲ ਤੋਂ ਬਾਅਦ ਤਾਂ 2% ਦੀ ਕਟੌਤੀ ਹੋਏਗੀ। ਜੇਕਰ 3 ਤੋਂ 5 ਸਾਲ ਦੇ ਅੰਦਰ ਅੰਦਰ ਖਾਤਾ ਬੰਦ ਕਰਵਾਉਣਾ ਚਾਹੁੰਦੇ ਹੋ ਤਾਂ ਉਸ ਦੇ ਉੱਤੇ 1% ਦੀ ਕਟੌਤੀ ਜਿਹੜੀ ਹੈ ਉਹ ਹੋਏਗੀ। ਤਾਂ ਪੋਸਟ ਆਫਿਸ ਮਿਸ 2024 ਕੈਲਕੂਲੇਸ਼ਨ ਦੀ ਇਸ ਯੋਜਨਾ ਦੇ ਵਿੱਚ ਇੱਕ ਖਾਤੇ ਵਿੱਚ ਵੱਧ ਤੋਂ ਵੱਧ 9 ਲੱਖ ਰੁਪਏ ਜਮ੍ਹਾਂ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਜਨਤਾ ਨੂੰ ਹੈ। ਇਸ ਜਮ੍ਹਾਂ ਦੇ ਉੱਤੇ ਹਰ ਮਹੀਨੇ ਤੁਹਾਨੂੰ ਜੇਕਰ ਤੁਸੀਂ 9 ਲੱਖ ਰੁਪਈਆ ਜਮ੍ਹਾਂ ਕਰਵਾਉਂਦੇ ਹੋ ਤਾਂ 5550 ਰੁਪਏ ਦੀ ਤੁਹਾਨੂੰ ਮਹੀਨਾਵਾਰ ਆਮਦਨ ਹੋਏਗੀ। ਜੇਕਰ ਸਾਂਝੇ ਖਾਤੇ ਦੇ ਵਿੱਚ ਲਗਭਗ 15 ਲੱਖ ਰੁਪਏ ਜਮ੍ਹਾਂ ਕਰਵਾਉਂਦੇ ਹੋ ਜਾਂ ਜਿਸ ਦੀ ਤੁਹਾਨੂੰ ਇਜਾਜ਼ਤ ਹੈ, ਤਾਂ ਇਸ ਦੇ ਉੱਤੇ ਤੁਹਾਨੂੰ ਹਰ ਮਹੀਨੇ 9250 ਰੁਪਏ ਦੀ ਆਮਦਨ ਜਿਹੜੀ ਹੈ ਉਹ ਹੋਏਗੀ। ਤਾਂ ਇੱਕ ਸਕੀਮ ਦੀ ਰਿਟਰਨ ਜਿਹੜੀ ਹੈ ਉਹ 5 ਸਾਲਾਂ ਦੇ ਲਈ ਰਹਿੰਦੀ ਹੈ। ਤੁਹਾਡਾ ਇਹ 15 ਲੱਖ ਰੁਪਇਆ ਜਿਹੜਾ ਆ 5 ਸਾਲਾਂ ਦੇ ਲਈ ਜਮ੍ਹਾਂ ਹੋਏਗਾ। ਜੇਕਰ ਤੁਸੀਂ ਇਸ ਨੂੰ ਕਢਵਾਉਣਾ ਚਾਹੁੰਦੇ ਹੋ ਤਾਂ ਇੱਕ ਸਾਲ ਤੋਂ ਪਹਿਲਾਂ ਨਹੀਂ ਕਢਵਾ ਸਕਦੇ। ਤਾਂ ਜੇਕਰ ਕਢਵਾਉਣਾ ਚਾਹੁੰਦੇ ਹੋ ਤਾਂ ਇੱਕ ਸਾਲ ਤੋਂ ਬਾਅਦ, 1 ਸਾਲ ਤੋਂ 3 ਸਾਲ ਦੇ ਸਮੇਂ ਦੇ ਵਿੱਚ ਤੁਸੀਂ ਇਸ ਨੂੰ ਕਢਵਾ ਸਕਦੇ ਹੋ, ਜਿਸ ਦੇ ਉੱਤੇ ਤੁਹਾਨੂੰ ਜਿਹੜਾ ਆ 2% ਦੀ ਕਟੌਤੀ ਹੋਏਗੀ। ਜੇਕਰ 3 ਸਾਲ ਤੋਂ ਲੈ ਕੇ 5 ਸਾਲ ਦੇ ਵਿੱਚ ਵਿੱਚ ਕਢਾਉਂਦੇ ਹੋ ਤਾਂ 1% ਦੀ ਕਟੌਤੀ ਤੁਹਾਡੇ ਨਾਲ ਕੱਟੀ ਜਾਏਗੀ। ਤਾਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਜੇਕਰ ਤੁਸੀਂ 15 ਲੱਖ ਰੁਪਏ ਇਸ ਦੇ ਵਿੱਚ ਜਮ੍ਹਾਂ ਕਰਾਉਂਦੇ ਹੋ, ਭਾਵ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਜੁਆਇੰਟ ਖਾਤਾ ਜਿਹੜਾ ਇਸ ਦੇ ਵਿੱਚ ਜੋੜੋ ਜਾਂ ਇਸ ਨੂੰ ਜੁਆਇੰਟ ਖਾਤਾ ਤੁਸੀਂ ਆਪਣਾ ਜਮ੍ਹਾਂ ਕਰਵਾਉਂਦੇ ਹੋ, ਯਾਨੀ 15 ਲੱਖ ਰੁਪਏ ਜਮ੍ਹਾਂ ਕਰਾਉਂਦੇ ਹੋ, ਤਾਂ ਤੁਹਾਨੂੰ ਸਾਲਾਨਾ ਦਰ ਵਿਆਜ ਜਿਹੜੀ ਹੈ ਉਹ 7.4% ਜਿਹੜੀ ਹੈ ਉਹ ਪਏਗੀ। ਤਾਂ ਇਸ ਦੀ 5 ਸਾਲ ਦੀ ਮਿਆਦ ਹੈ। ਜੇਕਰ ਵਿਆਜ ਕਮਾਈ ਦੀ ਗੱਲ ਕਰੀਏ ਤਾਂ ਵਿਆਜ ਕਮਾਈ ਜਿਹੜੀ ਹੈ 5 ਲੱਖ 55,000 ਰੁਪਏ ਹੋਏਗੀ। ਤਾਂ ਉੱਥੇ ਜੇ ਮਹੀਨੇ ਦੀ ਔਸਤ ਕੱਢੀਏ ਤਾਂ ਮਹੀਨੇਵਾਰ ਤੁਹਾਨੂੰ 9250 ਰੁਪਏ ਦੀ ਜਿਹੜਾ ਆ ਉਹ ਮੁਨਾਫਾ ਹੋਏਗਾ। ਤਾਂ ਸਮੇਂ ਤੋਂ ਪਹਿਲਾਂ ਬੰਦ ਕਰਨ ਦੇ ਨਿਯਮ ਵੀ ਤੁਹਾਨੂੰ ਦੱਸ ਦਿੱਤੇ ਗਏ ਨੇ। ਜੇਕਰ ਪੋਸਟ ਆਫਿਸ ਮਾਸਿਕ ਆਮਦਨ ਯੋਜਨਾ ਵਿੱਚ ਮਿਆਦ ਪੂਰੀ ਹੋਣ ਤੋਂ ਪਹਿਲਾਂ ਪੈਸੇ ਕਢਵਾਉਣ ਦੀ ਜ਼ਰੂਰਤ ਹੈ, ਤੁਹਾਨੂੰ ਇਹ ਸਹੂਲਤ 1 ਸਾਲ ਤੋਂ ਬਾਅਦ ਮਿਲਦੀ ਹੈ। ਪ੍ਰੀ ਜੋ ਮੈਚੁਰ ਬੰਦ ਹੋਣ ਤੇ ਸੂਰਤ ਵਿੱਚ ਤੁਹਾਨੂੰ ਜੁਰਮਾਨਾ ਜਿਹੜਾ ਆ ਅਦਾ ਕਰਨਾ ਹੁੰਦਾ ਹੈ। ਤਾਂ ਇਸ ਪੋਸਟ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਸਾਂਝੀ ਜ਼ਰੂਰ ਕਰਨਾ।